ਕਿਸੇ ਐਕਸੀਡੈਂਟ ਦੇ ਦੌਰਾਨ ਜੇ ਕਿਸੇ ਆਦਮੀ ਦੀ ਮੌਤ ਹੋ ਜਾਂਦੀ ਆ ਤੇ ਉਹਦੇ ਵਿੱਚ ਉਹਨੂੰ ਦਸ ਲੱਖ ਰੁਪਈਆ ਜੁਰਮਾਨਾ ਤੇ ਸੱਤ ਸਾਲ ਦੀ ਕੈਦ ਹੋਊਗੀ।
ਜਿਹੜੇ ਡਰਾਈਵਰ ਵੀਰਾਂ ਵਾ, ਗਰੀਬ ਗਰੀਬ ਆ, ਛੇ ਹਜ਼ਾਰ ਸੱਤ ਹਜ਼ਾਰ ਤਨਖਾਹ ਮਿਲਦੇ ਆ ਜੀ। ਇਹਦੇ ਵਿੱਚ ਸੱਤ ਲੱਖ ਅੱਠ ਦਸ ਲੱਖ ਹੁੰਦਾ ਤੇ ਡਰਾਈਵਰ ਕਿਉਂ ਕਰਦਾ? ਡਰਾਈਵਰ ਕਰਨ ਦੀ ਜ਼ਰੂਰਤ ਹੀ ਨਹੀਂ ਸੀ, ਇੰਨਾ ਪੈਸੇ ਹੁੰਦੇ ਤੇ ਡਰਾਈਵਰ ਕੋਲ ਆਪਣਾ ਬਿਜ਼ਨਸ ਕੋਈ ਖੋਲ ਕੇ ਬਹਿ ਜਾਂਦਾ।
ਇੱਕ ਡਰਾਈਵਰ ਵਿਚਾਰੇ ਦੀ ਤਨਖਾਹ ਪੰਜ ਸੱਤ ਹਜ਼ਾਰ ਜਾਂ ਦਸ ਹਜ਼ਾਰ ਜਾਂ ਬਾਰਾਂ ਹਜ਼ਾਰ, ਇਹ ਤੋਂ ਵੱਧ ਤਨਖਾਹ ਨਹੀਂ ਹੈਗੀ। ਉਹਦੇ ਵਿੱਚ ਉਹ ਕੀ ਜੁਰਮਾਨੇ ਭਰੂਗਾ ਕਿ ਰੋਜੀ ਰੋਟੀ ਕਰੋ ਚਲਾਊਗਾ, ਕੀ ਕਰੂਗਾ?
ਜਾਂ ਦਸ ਸਾਲ ਸਜ਼ਾ ਕੱਟ ਲੂਗਾ ਤੇ ਨਿਆਣੇ ਭੁੱਖੇ ਮਰ ਜਾਣਗੇ, ਰੋਡ ਤੇ ਆ ਜਾਣ ਫਿਰ ਨਿਆਣੇ।
ਇਹ ਕਾਨੂੰਨ ਲਾਗੂ ਨਹੀਂ ਹੋਣਾ ਚਾਹੀਦਾ।
ਕਿੰਨੇ ਚਿਰ ਤੋਂ ਤੁਸੀਂ ਗੱਡੀ ਚਲਾਉਂਦੇ ਆ ਰਹੇ ਜੇ?
ਮੈਨੂੰ ਸਰ ਹੋ ਗਏ ਦਸ ਬਾਰਾਂ ਸਾਲ ਹੋ ਗਏ ਆ।
ਤੇ ਤਨਖਾਹ ਕਿੰਨੀ ਕੁ ਮਿਲਦੀ ਤੁਹਾਨੂੰ?
ਉਹ ਸਰ ਦਸ ਹਜ਼ਾਰ ਹੋ ਜੇ, ਬਾਰਾਂ ਹੋ ਜੇ, ਸੱਤ ਹੋ ਜੇ, ਬਸ ਇਹ ਤੋਂ ਵੱਧ ਤਨਖਾਹ ਨਹੀਂ ਹੈਗੀ।
ਡਰਾਈਵਰ ਤੇ ਕ- ਕ- ਕਹਿੰਦੇ ਜੀ ਕਿ ਇੱਕ ਕੀੜੀ ਵੀ ਨਾ ਮਾਰੀਏ, ਡਰਾਈਵਰ ਜਾਣ ਕੇ ਕੋਈ ਮਾਰਦਾ ਕਿਸੇ ਨੂੰ?
ਕੇਂਦਰ ਸਰਕਾਰ ਵੱਲੋਂ ਇੱਕ ਜਿਹੜਾ ਕਿ ਡਰਾਈਵਰਾਂ ਦੇ ਆਪਾਂ ਖਿਲਾਫ ਕਹਿ ਸਕਦੇ ਹਾਂ ਕਾਨੂੰਨ ਬਣਾਇਆ ਵਾ, ਜਿਹਦੇ ਵਿੱਚ ਦੱਸਿਆ ਕਿ ਜੇ ਕੋਈ ਡਰਾਈਵਰ ਕੋਲੋਂ ਕਿਸੇ ਐਕਸੀਡੈਂਟ ਦੇ ਦੌਰਾਨ ਜੇ ਕਿਸੇ ਆਦਮੀ ਦੀ ਮੌਤ ਹੋ ਜਾਂਦੀ ਆ ਤੇ ਉਹਦੇ ਵਿੱਚ ਉਹਨੂੰ ਦਸ ਲੱਖ ਰੁਪਈਆ ਜੁਰਮਾਨਾ ਤੇ ਸੱਤ ਸਾਲ ਦੀ ਕੈਦ ਹੋਊਗੀ। ਇਸ ਸੰਬੰਧੀ ਅਸੀਂ ਅੱਜ ਡਰਾਈਵਰ ਵੀਰਾਂ ਕੋਲ ਆਏ ਹਾਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਸੁਰਿੰਦਰ ਸਿੰਘ।
ਵੇਖੋ ਜੀ, ਇੱਕ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਬਣਾਇਆ ਵਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਇਹ ਤੇ ਕਾਨੂੰਨ ਤਾਂ ਬਹੁਤ ਗਲਤ ਆ। ਇੱਕ ਡਰਾਈਵਰ ਵਿਚਾਰੇ ਦੀ ਤਨਖਾਹ ਪੰਜ ਸੱਤ ਹਜ਼ਾਰ ਜਾਂ ਦਸ ਹਜ਼ਾਰ ਜਾਂ ਬਾਰਾਂ ਹਜ਼ਾਰ, ਇਹ ਤੋਂ ਵੱਧ ਤਨਖਾਹ ਨਹੀਂ ਹੈਗੀ। ਉਹਦੇ ਵਿੱਚ ਉਹ ਕੀ ਜੁਰਮਾਨੇ ਭਰੂਗਾ ਕਿ ਰੋਜੀ ਰੋਟੀ ਕਰੋ ਚਲਾਊਗਾ, ਕੀ ਕਰੂਗਾ? ਮੈਂ ਤਾਂ ਨਾ ਕਿ ਇਹ ਬੇਇਨਸਾਫੀ ਆ, ਇਹ ਕਾਨੂੰਨ ਲਾਗੂ ਨਹੀਂ ਹੋਣਾ ਚਾਹੀਦਾ।
ਕਿੰਨੇ ਚਿਰ ਤੋਂ ਤੁਸੀਂ ਗੱਡੀ ਚਲਾਉਂਦੇ ਆ ਰਹੇ ਜੇ?
ਮੈਨੂੰ ਸਰ ਹੋ ਗਏ ਦਸ ਬਾਰਾਂ ਸਾਲ ਹੋ ਗਏ ਆ।
ਤੇ ਤਨਖਾਹ ਕਿੰਨੀ ਕੁ ਮਿਲਦੀ ਤੁਹਾਨੂੰ?
ਉਹ ਸਰ ਦਸ ਹਜ਼ਾਰ ਹੋ ਜੇ, ਬਾਰਾਂ ਹੋ ਜੇ, ਸੱਤ ਹੋ ਜੇ, ਬਸ ਇਹ ਤੋਂ ਵੱਧ ਤਨਖਾਹ ਨਹੀਂ ਹੈਗੀ।
ਮਤਲਬ ਜਿੱਦਾਂ ਕਿ ਅੱਜ ਕੱਲ੍ਹ ਮਹਿੰਗਾਈ ਦਾ ਯੁੱਗ ਆ, ਦਸ ਬਾਰਾਂ ਹਜ਼ਾਰ ਨਾਲ ਤੇ ਆਪਣਾ ਪਰਿਵਾਰ ਚਲਾਉਣਾ ਵੀ ਬੜਾ ਔਖਾ ਵਾ।
ਹਾਂਜੀ ਹਾਂਜੀ, ਬਹੁਤ ਸਰ, ਬਹੁਤ ਔਖਾ ਜੀ।
ਹਾਂ, ਤੇ ਜੇਕਰ ਆਪਾਂ ਨੂੰ ਕੋਈ ਇਹੋ ਜਿਹੀ ਪੈਨਲਟੀ ਪੈ ਜਾਂਦੀ ਹੈ ਤੇ ਫਿਰ ਆਪਾਂ ਕਿੱਥੋਂ ਪੈਸੇ ਤਾਰ ਸਕਦੇ ਨੇ?
ਸਰ ਵੇਖੋ, ਐਡੇ ਮਹਿੰਗੇ ਲਾਇਸੈਂਸ ਦੇ ਲਾਇਸੈਂਸ ਬਣਾਉਣੇ ਕਿਹੜੇ ਸੌਖੇ ਆ? ਇਹਦੇ ਵਿੱਚ ਲਾਇਸੈਂਸ ਦੀ ਵੈਲਿਊ ਘੱਟ ਗਈ, ਗੱਡੀਆਂ ਦੇ ਕਾਗਜ਼ਾਂ ਦੀ ਵੈਲਿਊ ਘੱਟ ਗਈ। ਪੰਜਾਹ ਪਚਵੰਜਾ ਹਜ਼ਾਰ ਰੁਪਏ ਤੋਂ ਘੱਟ ਤਾਂ ਰਿਸੋਰਸ ਨਹੀਂ ਹੁੰਦੀ ਗੱਡੀ ਦੀ ਹੁੰਦੀ, ਉਹਦੀ ਵੈਲਿਊ ਕੀ ਰਹਿ ਗਈ ਜੇ ਇਹੋ ਕਾਨੂੰਨ ਲਾਗੂ ਹੋ ਗਏ ਤੇ? ਇਸ ਲਈ ਇਹ ਕਾਨੂੰਨ ਨਹੀਂ ਸਹੀ।
ਠੀਕ ਹੈ ਜੀ। ਇਹ ਮੇਰੇ ਕੋਲ ਡਰਾਈਵਰ ਵੀਰ ਜਿਹੜੇ ਕਿ ਇਸ ਵੇਲੇ ਗੱਡੀ ਚਲਾ ਰਹੇ ਆ, ਇਹ ਵੀ ਡਰਾਈਵਰ ਵੀਰ ਆ, ਇਹ ਵੀ ਡ- ਗੱਡੀ ਚਲਾਉਂਦੇ ਆ, ਤੇ ਜਿਹੜੇ ਵੀਰ ਡਰਾਈਵਰ ਇਸ ਵੇਲੇ ਗੱਡੀ ਚਲਾ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਤੁਸੀਂ ਆਪਣੇ ਧਿਆਨ ਨਾਲ ਗੱਡੀ ਚਲਾਈ ਜਾਣੀ ਹੈ, ਮੇਰੇ ਨਾਲ ਗੱਲ ਵੀ ਕਰੀ ਜਾਣੀ ਆ।
ਠੀਕ ਹੈ ਸਰ ਜੀ।
ਤੇ ਵੇਖੋ ਜੀ, ਜਿੱਦਾਂ ਕਾਨੂੰਨ ਬਣਾਇਆ ਆੜਾ ਸਰਕਾਰ ਨੇ, ਕੇਂਦਰ ਸਰਕਾਰ ਨੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੇ?
ਹਾਂਜੀ, ਬਹੁਤ ਗਲਤ ਹੈ ਜੀ ਕਾਨੂੰਨ ਇਹ। ਇਹ ਕਾਨੂੰਨ ਜੀ ਬਹੁਤ ਗਲਤ ਆ। ਜਿਹੜੇ ਡਰਾਈਵਰ ਵੀਰ ਆ, ਗਰੀਬ ਗਰੀਬ ਪਏ ਆ, ਛੇ ਹਜ਼ਾਰ ਸੱਤ ਹਜ਼ਾਰ ਤਨਖਾਹ ਮਿਲਦੇ ਆ ਜੀ। ਇਹਦੇ ਵਿੱਚ ਸੱਤ ਲੱਖ ਅੱਠ ਦਸ ਲੱਖ ਹੁੰਦਾ ਤੇ ਡਰਾਈਵਰ ਕਿਉਂ ਕਰਦਾ? ਡਰਾਈਵਰ ਕਰਨ ਦੀ ਜ਼ਰੂਰਤ ਹੀ ਨਹੀਂ ਸੀ, ਇੰਨਾ ਪੈਸੇ ਹੁੰਦੇ ਤੇ ਡਰਾਈਵਰ ਕੋ ਆਪਣਾ ਬਿਜ਼ਨਸ ਕੋਈ ਖੋਲ ਕੇ ਬਹਿ ਜਾਂਦਾ। ਇਤਨਾ ਪੈਸੇ ਜੇ ਜੁੜਦੇ ਹੀ ਨਹੀਂ ਡਰਾਈਵਰ ਕੋ। ਜਾਂ ਦਸ ਸਾਲ ਸਜ਼ਾ ਕੱਟ ਲੂਗਾ ਤੇ ਨਿਆਣੇ ਭੁੱਖੇ ਮਰ ਜਾਣਗੇ, ਰੋਡ ਤੇ ਆ ਜਾਣ ਫਿਰ ਨਿਆਣੇ, ਤੇ ਡਰਾਈਵਰ ਕਿਹੜੇ ਬੰਨੇ ਜਾਊ ਜੀ?
ਤੁਹਾਨੂੰ ਕਿੰਨੀ ਕੁ ਤਨਖਾਹ ਮਿਲਦੀ ਆ?
ਮੈਨੂੰ ਸਾਰਾ ਮਿਲਦੀ ਹੈ ਸਰ ਜੀ ਸੱਤ ਹਜ਼ਾਰ। ਸੱਤ ਹਜ਼ਾਰ ਨਾਲ ਦੇਖੋ ਤੇ ਕਿੰਨੀ ਮਹਿੰਗਾਈ ਆ।
ਇਹ ਸੱਤ ਹਜ਼ਾਰ ਦੇ ਨਾਲ ਤੇ ਪ- ਪਰਿਵਾਰ ਚਲਾਉਣਾ ਬਹੁਤ ਔਖਾ ਆ।
ਬਹੁਤ ਔਖਾ, ਬਹੁਤ ਔਖਾ ਜੀ। ਦਾਲ ਫੁਲਕਾ ਮਾਈ ਚੱਲਦਾ, ਉਹ ਵੀ ਭੁੱਖ ਗਈ ਜੀ।
ਜਿੱਦਾਂ ਹੁਣ ਤੁਸੀਂ ਆ ਰੋਡ ਤੇ ਜਾ ਰਹੇ ਜੇ, ਕਿ ਤੁਹਾਡਾ ਜੀ ਕਰਦਾ ਵਾ ਕਿ ਅਸੀਂ ਐਕਸੀਡੈਂਟ ਕਰੀਏ ਕਿਸੇ ਦਾ?
ਹਾਂਜੀ। ਨਾ ਨਾ ਨਾ, ਡਰਾਈਵਰ ਡਰਾਈਵਰ ਤੇ ਕ- ਕ- ਕਹਿੰਦੇ ਜੀ ਕਿ ਇੱਕ ਕੀੜੀ ਵੀ ਨਾ ਮਾਰੀਏ। ਡਰਾਈਵਰ ਜਾਣ ਕੇ ਕੋਈ ਮਾਰਦਾ ਕਿਸੇ ਨੂੰ? ਕੁੱਤਾ ਵੀ ਹੋਵੇ ਤਾਂ ਕੁੱਤੇ ਵੀ ਬਚਾਈਦਾ ਜੀ।
ਸਰਕਾਰ ਕੋਲੋਂ ਕੀ ਮੰਗ ਕਰਦੇ ਜੇ?
ਸਰਕਾਰ ਕੋਲੋਂ ਮੰਗ ਕਰਦੇ ਆ ਜੀ, ਇਹੋ ਹੀ ਰੱਦ ਕੀਤਾ ਜਾਵੇ ਕਾਨੂੰਨ ਜਿਹੜਾ ਵਾ।
ਠੀਕ ਹੈ ਜੀ। ਦੇਖੋ ਜੀ, ਮੇਰੇ ਕੋਲ ਹੋਰ ਵੀ ਵੀਰ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰੂੰਗਾ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜਾ ਸਰਕਾਰ ਨੇ ਕਾਨੂੰਨ ਬਣਾਇਆ ਹੈ?
ਇਹ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਜੀ। ਗਰੀਬ ਆਦਮੀ ਕਿੱਥੋਂ ਇੰਨੇ ਪੈਸੇ ਦੇਊਗਾ ਜੀ, ਕਿੱਥੋਂ ਖਰਚਾ ਕਰੂਗਾ? ਦਸ ਲੱਖ ਰੁਪਈਆ ਜੇ ਡਰਾਈਵਰ ਵੀਰ ਕੋਲ ਹੋਵੇ ਤਾਂ ਉਹਨੂੰ ਡਰਾਈਵਰੀ ਕਰਨੇ ਦੀ ਕਿਆ ਲੋੜ ਹੈ ਜੀ? ਕਿਵੇਂ ਅਸੀਂ ਆਪਣਾ ਪਰਿਵਾਰ ਚਲਾਉਂਗੇ, ਕਿਵੇਂ ਅਸੀਂ ਆਪਣਾ ਕਰਜ਼ਾ ਲਾਉਂਗੇ? ਪਹਿਲਾਂ ਹੀ ਕਰਜ਼ੇ ਬਹੁਤ ਆ ਜੀ, ਕਰਜ਼ਿਆਂ ਦੇ ਮਾਰੇ ਹੋਏ ਆ। ਰੋਡਾਂ 'ਤੇ ਚੱਲਦੇ ਆ ਜੀ, ਕਿਹਦਾ ਜੀ ਕਰਦਾ ਜੀ ਕੋਈ ਐਕਸੀਡੈਂਟ ਕਰੇ, ਕੋਈ ਕੁਛ ਕਰੇ? ਉਹਦਾ ਕੋਈ ਡਰਾਈਵਰ ਵੀਰ ਤਾਂ ਬਿਲਕੁਲ ਵੀ ਕੀੜੀ ਮਾਰ ਕੇ ਰਾਜੀ ਨਹੀਂ ਜੀ, ਉਹ ਕਿਵੇਂ ਐਕਸੀਡੈਂਟ ਕਰ ਦੂਗਾ ਜੀ? ਕਿਸੇ ਦਾ ਜੀ ਕਰਦਾ ਜੀ ਵੀ ਕੋਈ ਐਕਸੀਡੈਂਟ ਕਰੂ ਬੰਦਾ? ਇਸ ਲਈ ਇਹ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਆ ਜੀ। ਬਹੁਤ ਡਰਾਈਵਰਾਂ ਵਾਸਤੇ ਜੀ ਬਹੁਤ ਖਤਰਨਾਕ ਚੀਜ਼ ਹੈ ਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਗੱਡੀ ਚਲਾਉਂਦੇ ਨੂੰ?
ਮੈਨੂੰ ਜੀ ਵੀਹ ਸਾਲ ਤੋਂ ਉੱਤੇ ਹੋ ਗਏ ਜੀ ਗੱਡੀ ਚਲਾਉਂਦੇ ਨੂੰ।
ਤੇ ਕਿੰਨੀ ਕੁ ਤਨਖਾਹ ਹੁਣ ਮਿਲਦੀ ਤੁਹਾਨੂੰ?
ਤਨਖਾਹ ਤਾਂ ਇਹ ਹੋਈ ਪੰਜ ਸੱਤ ਹਜ਼ਾਰ ਜੀ, ਛੇ ਹਜ਼ਾਰ, ਇੱਦਾਂ ਹੀ ਚੱਲਦੀ ਤਨਖਾਹ। ਇਹਦੇ ਵਿੱਚ ਕੀ ਬੰਦਾ ਘਰ ਚਲਾਊਗਾ? ਕੀ ਸੱਤ ਲੱਖ ਰੁਪਈਆ ਕਿਹਨੂੰ ਦਊ, ਇਹ ਕਿੱਥੇ ਇਕੱਠਾ ਕਰੂਗਾ ਜੀ? ਗਰੀਬ ਆਦਮੀ ਤੇ ਬਹੁਤ ਔਖਾ ਜੀ। ਇਹ ਕਾਲੇ ਕਾਨੂੰਨ ਬੰਦ ਹੋਣੇ ਚਾਹੀਦੇ ਆ ਜੀ, ਰੱਦ ਹੋਣੇ ਚਾਹੀਦੇ ਆ ਜੀ।
ਠੀਕ ਹੈ ਜੀ, ਮੈਂ ਅਹ, ਵੱਖ-ਵੱਖ ਡਰਾਈਵਰ ਵੀਰਾਂ ਨਾਲ ਗੱਲਬਾਤ ਕੀਤੀ ਆ।
ਉਹਨਾਂ ਦਾ ਕਹਿਣਾ ਵਾ ਕਿ ਅਸੀਂ ਜਦੋਂ ਸੜਕਾਂ ਤੇ ਗੱਡੀ ਚਲਾਉਂਦੇ ਆ, ਅਸੀਂ ਤੇ ਚਾਹੁੰਦੇ ਸਾਡੇ ਕੋਲ ਕੀੜੀ ਵੀ ਨਾ ਮਰ ਜੇ। ਬੰਦਾ ਮਾਰਨਾ ਤੇ ਬੜੀ ਦੂਰ ਦੀ ਗੱਲ ਆ, ਕੀੜੀ ਮਰਨ ਤੋਂ ਵੀ ਉਹਨਾਂ ਨੂੰ ਮਤਲਬ ਦਿਲ ਨੂੰ ਉਹਨਾਂ ਦੇ ਦੁੱਖ ਹੁੰਦਾ ਵੀ ਸਾਡੇ ਕੋਈ ਮਤਲਬ ਕੋਈ ਚੀਜ਼ ਜਾਨਵਰ ਵੀ ਥੱਲੇ ਆ ਗਿਆ। ਬਾਕੀ ਕਿਸੇ ਦਾ ਵੀ ਜੀਅ ਨਹੀਂ ਕਰਦਾ ਕਿ ਕਿਸੇ ਨੂੰ ਥੱਲੇ ਦੇ ਕੇ ਮਰਨ, ਤੇ ਕੋਈ ਕੁਦਰਤ ਵੱਲੋਂ ਹੀ ਕੋਈ ਭਾਣਾ ਵਾਪਰ ਜਾਂਦਾ ਵਾ। ਬਾਕੀ ਦੂਜੀ ਗੱਲ ਕਰੀਏ ਇਹਨਾਂ ਦੀ ਤਨਖਾਹ ਦੀ, ਵਿਚਾਰਿਆਂ ਦੀ ਤਨਖਾਹ ਵੇਖੋ, ਮੈਂ ਵੱਖ-ਵੱਖ ਡਰਾਈਵਰ ਵੀਰਾਂ ਨਾਲ ਗੱਲਬਾਤ ਕੀਤੀ ਹੈ, ਕਿਸੇ ਦੀ ਸੱਤ ਹਜ਼ਾਰ, ਕਿਸੇ ਦੀ ਦਸ ਹਜ਼ਾਰ, ਕਿਸੇ ਦੀ ਬਾਰਾਂ ਹਜ਼ਾਰ। ਮੇਰੇ ਹਿਸਾਬ ਨਾਲ ਦਸ ਬਾਰਾਂ ਹਜ਼ਾਰ ਤੋਂ ਵੱਧ ਕਿਸੇ ਵੀ ਟਰੱਕ ਡਰਾਈਵਰ ਦੀ ਤਨਖਾਹ ਨਹੀਂ ਹੈਗੀ। ਜੇਕਰ ਇਹਨਾਂ ਵਿਚਾਰਿਆਂ ਨੂੰ ਕਿਤੇ ਮਹੀਨਾ ਦੋ ਮਹੀਨੇ ਵਿਹਲੇ ਵੀ ਬਹਿ ਕੇ ਖਾਣਾ ਪਵੇ ਤੇ ਇਹਨਾਂ ਨੂੰ ਬੜੀ ਮੁਸ਼ਕਲ ਹੁੰਦੀ ਹੈ, ਇਹਨਾਂ ਨੂੰ ਇਹਨਾਂ ਸਿਰ ਕਰਜ਼ਾ ਚੜ੍ਹ ਜਾਂਦਾ ਵਾ। ਤੇ ਇਹਨਾਂ ਵਿਚਾਰਿਆਂ ਨੇ ਦਸ ਲੱਖ ਰੁਪਈਆ, ਸੱਤ ਲੱਖ ਰੁਪਈਆ ਕਿੱਥੋਂ ਭਰਨਾ ਵਾ ਤੇ ਕਿੱਦਾਂ ਵਿਚਾਰਿਆਂ ਨੇ ਇਹ ਬਿਨਾਂ ਕੰਮ ਤੋਂ, ਜਿੱਦਾਂ ਕਿਸੇ ਬੰਦੇ ਨੂੰ ਡਰਾਈਵਰ ਨੂੰ ਜੇਲ੍ਹ ਹੋ ਜਾਂਦੀ ਆ ਤੇ ਉਹ ਵਿਚਾਰਾ ਉਹਦੇ ਪਿੱਛੋਂ ਤੋਂ ਉਹਦਾ ਪਰਿਵਾਰ ਰੁੱਲ ਜੂਗਾ ਨਾ, ਤੇ ਉਹ ਵਿਚਾਰੇ ਇਹ ਜਿਹੜਾ ਹੈਗੀ ਹੈਗੀ ਆ ਪੈਨਲਟੀ ਪੈਂਦੀ ਜਿਹੜੀ ਇਹਨਾਂ ਨੂੰ ਜੁਰਮਾਨਾ ਪੈਣਾ ਵਾ, ਨਾ ਤੇ ਜੁਰਮਾਨਾ ਹੀ ਤਾਰ ਸਕਦੇ ਆ ਤੇ ਨਾ ਵਿਚਾਰੇ ਜੇਲ੍ਹ ਹੀ ਕੱਟ ਸਕਦੇ ਆ। ਤੇ ਇਹਨਾਂ ਵਿਚਾਰਿਆਂ ਨੇ ਇਹੋ ਮੰਗ ਕੀਤੀ ਆ ਸਰਕਾਰ ਕੋਲੋਂ ਵੀ ਜਿਹੜਾ ਇਹ ਕਾਨੂੰਨ ਬਣਾਇਆ ਗਿਆ ਵਾ, ਇਹ ਸਾਡੇ ਡਰਾਈਵਰਾਂ ਦੇ ਬਿਲਕੁਲ ਖਿਲਾਫ ਆ ਤੇ ਇਹ ਕਾਨੂੰਨ ਰੱਦ ਕੀਤਾ ਜਾਵੇ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ ਸਮਰ।